ਆਲ ਇੰਡੀਆ ਪਿੰਗਲਵਾੜਾ ਚੈਰੀਟੇਬਲ ਸੁਸਾਇਟੀ ਅੰਮ੍ਰਿਤਸਰ ਵੱਲੋਂ ਭਗਤ ਪੂਰਨ ਸਿੰਘ ਜੀ ਦੇ 121ਵੇਂ ਜਨਮ ਦਿਹਾੜੇ ਨੂੰ ਸਮਰਪਿਤ ਅੰਮ੍ਰਿਤਸਰ ਵਿੱਚ ਪਾਣੀ ਬਚਾਓ ਮਨੁੱਖਤਾ ਬਚਾਓ ਰੈਲੀ ਕੱਢੀ ਗਈ ਜਿਸ ਵਿੱਚ ਅੰਗਹੀਣ ਲੋਕਾਂ ਸਕੂਲੀ ਬੱਚਿਆਂ ਸਮੇਤ ਵੱਡੀ ਗਿਣਤੀ ਚ ਲੋਕਾਂ ਨੇ ਸ਼ਿਰਕਤ ਕੀਤੀ ਅਤੇ ਸੜਕਾਂ ਉੱਪਰ ਆਉਂਦੇ ਜਾਂਦੇ ਲੋਕਾਂ ਨੂੰ ਪਾਣੀ ਬਚਾਉਣ ਦਾ 호ਕਾ ਦਿੱਤਾ ਗਿਆ ਇਸ ਮੌਕੇ ਆਲ ਇੰਡੀਆ ਪਿੰਗਲਵਾੜਾ ਚੈਰੀਟੇਬਲ ਸੁਸਾਇਟੀ ਅੰਮ੍ਰਿਤਸਰ ਦੇ ਮੁੱਖ ਸੇਵਾਦਾਰ ਡਾਕਟਰ ਇੰਦਰਜੀਤ ਕੌਰ ਨੇ ਕਿਹਾ ਕਿ ਅੱਜ ਪਾਣੀ ਖਤਮ ਹੁੰਦਾ ਜਾ ਰਿਹਾ ਹੈ ਅਤੇ ਇੰਡਸਟਰੀ ਵਾਲੇ ਲੋਕ ਪ੍ਰਦੂਸ਼ਿਤ ਪਾਣੀ ਧਰਤੀ 'ਚ ਪਾ ਰਹੇ ਹਨ ਉਹਨਾਂ ਕਿਹਾ ਕਿ ਜੇਕਰ ਇਸੇ ਤਰੀਕੇ ਨਾਲ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ 1.5 ਕਰੋੜ ਲੋਕ 1 ਸਾਲ ਵਿੱਚ ਮਰਨਗੇ ਉਹਨਾਂ ਕਿਹਾ ਜੇਕਰ ਪਾਣੀ ਨਹੀਂ ਤਾਂ ਅਨਾਜ ਨਹੀਂ ਜੇ ਅਨਾਜ ਨਹੀਂ ਤਾ ਹਰੇਕ ਵਿਅਕਤੀ ਭੁੱਖਾ ਮਰੇਗਾ ਉਹਨਾਂ ਕਿਹਾ ਕਿ ਪਾਣੀ ਤੋਂ ਬਿਨਾ ਜੀਵਨ ਨਹੀਂ ਹੈ ਫਾਇਰ ਨਿਊਜ਼ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ ਕੋਸ਼ਿਸ਼ ਕਰੋ ਸਾਰੇ ਪੰਜਾਬ ਦੇ ਲੋਕਾਂ ਨੂੰ ਇਸ ਵੇਲੇ ਸਮਝਣਾ ਚਾਹੀਦਾ ਹੈ ਇੱਕ ਰਿਪੋਰਟ ਪੇਸ਼ ਹੋ ਚੁੱਕੀ ਪਾਰਲੀਮੈਂਟ ਚ ਡਿਸਟ੍ਰਿਕਟ ਵਾਈ ਸਾਰੇ ਪੰਜਾਬ ਦਾ ਪਾਣੀ ਕੈਂਸਰਸ ਹੋ ਗਿਆ ਕਿਤੇ ਪਾਣੀ ਘਟ ਕੇ ਕੈਂਸਰਸ ਹੈ ਕਿਤੇ ਵੱਧ ਕੇ ਕੈਂਸਰਸ ਹੈ ਔਰ ਅਸੀਂ ਸੈਕੰਡ ਐਕੁਆਫਾਇਰ ਦੇ ਵਿੱਚੋਂ ਪਾਣੀ ਕੱਢ ਰਹੇ ਹਾਂ ਜਿਹੜਾ ਵੱਧ ਤੋਂ ਵੱਧ 2 ਸਾਲ ਚੱਲੇਗਾ ਜੇ ਅੱਜ ਦੀ ਬਾਰਿਸ਼ ਵੱਧ ਹੋ ਜਾਂਦੀ ਹੈ 2 ਸਾਲ ਵੱਧ ਤੋਂ ਵੱਧ ਚੱਲੇਗਾ ਤੀਸਰੇ ਐਕੁਆਫਾਇਰ ਦਾ ਪਾਣੀ ਉਹਦੇ ਚ ਲੈਡ ਹੈ ਆਰਸੀਨਿਕਸ ਨੇ ਹੈਵੀ ਮੈਟਲਸ ਨੇ ਨਾਓ ਪੀਣ ਦੇ ਲਾਇਕ ਹੈ ਨੋ ਫਸਲਾਂ ਨੂੰ ਲਾਉਣ ਦੇ लायक ਹੈ ਪੰਜਾਬ ਨੇ ਕਿੱਥੇ ਬਚਣਾ ਸਾਡੀ ਇੰਡਸਟਰੀ ਜਿਹੜੀ ਆ ਉਹ ਸਾਰਾ ਪਾਣੀ ਪੋਲੂਟ ਕਰਕੇ ਸਾਡੀਆਂ ਨਦੀਆਂ ਚ ਸੁੱਟੀ ਜਾ ਰਹੀ ਹੈ ਅਫਸੋਸਨਕ ਪਹਿਲੂ ਇਹ ਹੈ ਵੀ ਸਾਡੀਆਂ ਸਰਕਾਰਾਂ ਨੇ ਜਿਹੜਾ ਪੋਲੂਸ਼ਨ ਕੰਟਰੋਲ ਐਕਟ ਹੈ ਉਹਨੂੰ ਅਮੈਂਡ ਕਰਕੇ ਜਿਹੜੀ ਇਹਨਾਂ ਨੂੰ ਸਜ਼ਾ ਦਾ ਪ੍ਰਾਵਧਾਨ ਸੀ ਉਹ ਖਤਮ ਕਰਤਾ ਹੁਣ ਸਿਰਫ ਜੁਰਮਾਨਾ ਹੋਏਗਾ ਜਿੰਨਾ ਮਰਜ਼ੀ ਪੋਲੂਟ ਕਰੀ ਜਾਓ ਜਿਹੜੀ ਸੱਚ ਸਜ਼ਾ ਹੁੰਦੀ ਸੀ ਉਹ ਐਕਟ ਵਿੱਚ ਸੋਧ ਕਰਤੀ ਕੋਈ ਸਜ਼ਾ ਨਹੀਂ ਹੋਏਗੀ ਇਹ ਬਹੁਤ ਮਾੜਾ ਕੰਮ ਕੀਤਾ ਸਰਕਾਰਾਂ ਨੇ ਜੇ ਇੱਥੇ ਦੇ ਲੋਕਾਂ ਨੇ ਜਿਉਂਦੇ ਰਹਿਣਾ ਜੇ ਇੱਥੇ ਦੇ ਲੋਕਾਂ ਨੇ ਬਚਣਾ ਕੈਂਸਰ ਪੀਲੇ ਪੀਲੇ ਕਾਲੇ ਪੀਲੇ ਤੋਂ ਦਾ ਸਾਫ਼ ਪਾਣੀ ਪੀਣ ਵਾਸਤੇ ਅਸੀਂ ਜੁਲਾਈ ਦੇ ਲਾਸਟ ਵੀਕ ਜਾਂ ਫਸਟ ਵੀਕ ਅਗਸਤ ਦਾ ਐਸਕੇਮ ਵੱਲੋਂ ਇੱਕ ਵੱਡਾ ਮੋਰਚਾ ਲਾਉਣ ਜਾ ਰਹੇ ਹਾਂ ਭਈ ਹਰ ਪੰਜਾਬੀ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ ਮਿਲਣਾ ਚਾਹੀਦਾ ਹੈ ਇਹਦੇ ਬਿਨਾ ਸਾਡਾ ਗੁਜ਼ਾਰਾ ਨਹੀਂ ਇੱਕ ਵੱਡੀ ਐਜੀਟੇਸ਼ਨ ਚੋਂ ਚੱਲ ਜਾ ਰਹੀ ਹੈ ਔਰ ਅਸੀਂ ਇਹ ਜੁਲਾਈ ਦੇ ਲਾਸਟ ਵੀਕ ਸ਼ੁਰੂ ਕਰਦੇ ਹਾਂਗੇ کارਖਾਨਿਆਂ ਦੇ ਵੱਲੋਂ ਬੰਦਾ ਬੰਨੀ ਕੀਤਾ ਜਾ ਰਿਹਾ ਸਾਰੇ ਕਰ ਰਹੇ ਨੇ ਗੰਦਾ ਅਸੀਂ ਤਾਂ ਥੱਕ ਗਏ ਇਹਨਾਂ ਨੂੰ ਕਹਿ ਕੇ ਇਹਨਾਂ ਨੇ ਤਾਂ ਐਚ ਐਚ ਵਿੱਚ ਪ੍ਰੋਵੀਜ਼ਨ ਜਿਹੜਾ ਸਜ਼ਾ ਦਾ ਸੀ ਉਹ ਖਤਮ ਕਰਤਾ ਹੁਣ ਸਿਰਫ ਜੁਰਮਾਨਾ ਹੈ ਮੈਨੂੰ ਇੱਕ ਦੱਸਿਓ ਜਿਹੜੇ ਫੈਕਟਰੀ ਦਾ ਟ੍ਰੀਟਮੈਂਟ ਪਲੈਂਟ ਦਾ ਬਿੱਲ ਬਿਜਲੀ ਦਾ 1 ਲੱਖ ਰੁਪਿਆ ਮਹੀਨਾ ਹੁੰਦਾ ਤੁਸੀਂ ਉਹਨੂੰ 12 ਲੱਖ ਰੁਪਿਆ ਸਾਲ ਦਾ ਹੋ ਗਿਆ ਉਹਦਾ ਤੁਸੀਂ 5 ਲੱਖ ਮੈਕਸਿਮਮ ਜੁਰਮਾਨਾ ਹੈ ਉਹਨੂੰ ਕੀ ਵਰਕ ਪੈਂਦਾ ਹੈ 7 ਲੱਖ ਵੀਰ ਬਚ ਗਿਆ ਉਹਦਾ ਸਾਰੀ ਦੁਨੀਆ ਨੂੰ ਤਬਾਹ ਕਰ ਦੇਗਾ ਤੇ ਕਾਇਦ ਉਹ ਨਹੀਂ ਸਕਦੀ ਕਿਉਂਕਿ ਪ੍ਰੋਵੀਜ਼ਨ ਵਾਪਸ ਲੈ ਲਿਆ ਤੇ ਬਹੁਤ ਵੱਡਾ ਸਰਕਾਰਾਂ ਨੂੰ ਇਹਦੀ ਕੋਈ ਚਿੰਤਾ ਨਹੀਂ ਇਹ ਤਾਂ ਲੋਕਾਂ ਨੂੰ ਚਿੰਤਾ ਕਰਨੀ ਪੈਗੀ ਜਿਨ੍ਹਾਂ ਨੇ ਜੀਉਣਾ ਹੈ ਉਹਨਾਂ ਨੂੰ ਇਹਦੇ ਵਾਸਤੇ ਲੜਨਾ ਪੈਗਾ ਔਰ ਅਸੀਂ ਲੜਾਈ ਸ਼ੁਰੂ ਕਰ ਰਹੇ ਹਾਂ ਮਾਰੇ ਪਿੱਛੇ ਹੋ ਜਾਓ ਉਹ ਥੋੜੇ ਗੱਡੀ ਆਵੇਗਾ ਚਾਰ ਪੈਨਰ ਥੱਲੇ ਕਰ ਲੋ ਹਾਂਜੀ ਬੀਜੀ ਹਾਂਜੀ ਬੀਜੀ ਸਰਕਾਰੀ ਪੰਜਾਬ ਪਾਣੀ ਵਿੱਚੋਂ ਰੈਲੀ ਕੀ ਕਹਿੰਦੇ ਚੰਦੀ ਗੱਲ ਇਹ ਕਿ ਪਾਣੀ ਖਤਮ ਹੋ ਰਿਹਾ ਸਿਆਣੇ ਬਿਆਣੇ ਪੰਜ ਲੋਕ ਨੇ ਜਿਹੜੇ ਕੰਡਕਟਸਟ੍ਰੀਟ ਤੇ ਆਪਣਾ ਗੰਦਾ ਪਾਣੀ ਧਰਤੀਸਪਾਰ ਹੈ ਬਹੁਤ ਜ਼ਿਆਦਾ ਜ਼ੁਲਮ ਕਰਾ ਰਹੇ ਨੇ ਪਰ ਸਰਕਾਰ ਨੇ ਕਾਨੂੰਨ ਬਣਾਇਆ ਹੈ ਕਿ ਉਹਨਾਂ ਨੂੰ ਜੇਲ੍ਹ ਚ ਨਹੀਂ ਡਕੜਾ ਉਹਨਾਂ ਨੂੰ ਸਿਰਫ ਪਰਲਟੀ ਲਾਣਗੇ ਤੇ ਉਹ 15 ਲੱਖ ਰੁਪਈਆ ਟ੍ਰੀਟਮੈਂਟ ਪਲੈਂਟ ਦਾ ਬਚਾਣਗੇ 5 ਲੱਖ ਪੋਲੀਟਿਸ਼ੀਨਾਂ ਦੇਣਗੇ 5 ਲੱਖ ਪਰਲਟੀ ਦੇਣਗੇ 5 ਲੱਖ ਫੇਰ ਬਚ ਗਿਆ ਟਰੀਟਮੈਂਟ ਪਲਾਟ ਨਹੀਂ ਚਲਾਉਂਗੇ ਟਰੀਟਮੈਂਟ ਪ੍ਰੋਗ ਨਹੀਂ ਚਲਾਉਂਦੇ ਉਹ ਗੰਦਾ ਪਾਣੀ ਧਰਤੀ ਚ ਪਾਉਂਦੇ ਆ ਬੜਾ ਜ਼ੁਰਬ ਘਾ ਰੇ ਜੀਰੇ ਦੇ ਵਿੱਚ ਦੇਖੇ ਬੜੇ ਕਿੰਨੇ ਲੋਕੀ ਬਿਮਾਰ ਹੋ ਗਏ ਜੀ ਅਰ ਪੁਰਸਿੰਘ ਦੀ ਚੇਤਾਵਨੀ ਹੈ ਕਿ ਜੇ ਇਸ ਰਸਤੇ ਚੱਲਦੇ ਰਹੇ ਤੇ 1.5 ਕਰੋੜ ਬੰਦਾ ਹਰ ਸਾਲ ਭੁੱਖਾ ਰਹਿਣਾ ਪਵੇਗਾ ਕਿਉਂਕਿ ਜੇ ਪਾਣੀ ਨਹੀਂ ਤਾਂ ਅਨਾਜ ਵੀ ਨਹੀਂ ਹੈ ਤੇ ਅਨਾਜ ਨਹੀਂ ਤਾਂ ਖਤ ਵੀ ਨਹੀਂ ਤੇ ਸਭ ਕੁਝ ਖਤਮ ਹੋ ਜਾਏਗਾ ਉਹ ਲੋਕੀ ਸਭ ਖਤਮ ਹੋ ਜਾਣਗੇ ਸਾਡੇ ਬੱਚੇ ਆਪਣੇ ਬੱਚਿਆਂ ਦਾ ਹੀ ਫਿਕਰ ਕਰ ਲੋ ਆਪਣੇ ਹੀ ਫਿਕਰ ਕਰ ਲੋ ਪਾਣੀ ਤੋਂ ਬਿਨਾਂ ਜੀਵਨ ਹੀ ਨਹੀਂ ਹੈਗਾ ਕੋ ਨਾਨ ਪਾਸ਼ਾ ਹੈ ਵੀ ਨਾ ਕਿ ਆਪਣਾ ਗੁਰੂ ਪਾਣੀ ਪਤਾ ਮਾਤਾ ਤਤਮਾ ਹਸ ਪਹਿਲਾ ਪਾਣੀ ਜੀਵ ਹੈ ਜਿਤਾ ਰਿਹਾ ਸਭ ਕੋ ਪਰ ਹਾਰੇ ਕੁਦਰਤ ਵਸਿਆ ਕਰਾਂ ਅੰਦਰ ਨਹੀਂ ਲੱਖਿਆ ਜਿਸ ਤਰ੍ਹਾਂ ਆਪਣਾ ਲੜਾਈ ਸ਼ੁਰੂ ਕੀਤੀ ਹੋਈ ਹੈ ਅਸੀਂ ਹੁਣ ਆਮ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਵਿੱਚ ਇਹ ਆਮ ਲੋਕ ਵੀ ਖਰਾਬ ਨੇ ਵਿੱਚ ਇਹ ਪੋਲਿਟਿਸ਼ੀਅਨ ਖਰਾਬ ਨੇ ਵਿੱਚ ਇਹ ਸਾਰੇ ਸਾਰੇ ਦੁਨੀਆ ਹੀ ਪੈਸੇ ਦੇ ਮਗਰ ਪਾਗਲ ਹੋ ਗਈ ਹੈ ਪੈਸੇ ਤੇ ਪਾਵਰ ਮਗਰ ਪੈਸੇ ਹੀ ਪਾਗਲ ਹੋ ਗਈ ਹੈ ਕਿ ਨਾ ਉਹਨੂੰ ਪਾਣੀ ਦਾ ਫਿਕਰ ਹੈ ਨਾ ਹਵਾ ਦਾ ਫਿਕਰ ਨਾ ਧਰਤੀ ਦਾ ਫਿਕਰ ਹੈ ਪਾ ਦੇ ਕੋਰ ਸਨੇ ਕੇਸ ਧਰਤੀ ਹਵਾ ਤੇ ਪਾਣੀ ਦੀ ਪੁਕਾਰ ਸੁਣੋ ਲੇੜ ਕੋਰ ਬੰਦਾ ਮਰਨਾ ਹੈ ਆ ਪੰਜ ਸੱਤ ਸਾਲ ਦੀ ਗੱਲ ਹੈ ਜਿਆਦਾ ਦੂਰ ਨਹੀਂ ਹੈਗੀ ਜੇ ਅਸੀਂ ਚਾਹਨੇ ਆ ਕਿ ਮਰੀ ਜਾਣ ਸਾਰੇ ਬੰਦੇ ਇਥੇ ਕਾਲ ਪੈ ਜਾਵੇ ਫਿਰ ਅਸੀਂ ਤਾਂ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਸਰਕਾਰਾਂ ਚੋਣੀ ਇਸ ਵਾਰ ਧਿਆਨ ਦੇਣ ਦੀ ਹੈ ਸਰਕਾਰਾਂ ਵਿੱਚ ਆਈ ਨੇ ਨਾ ਸਾਡੇ ਵਿੱਚੋਂ ਨੇ ਜੇ ਅਸੀਂ ਲਾਲਚੀਆ ਤੇ ਉਹ ਵੀ ਲਾਲਚੀ ਨੇ ਆਕਰ ਫੋਜੀ ਸਰਕਾਰਾਂ ਦਾ ਤੁਸੀਂ ਅੱਗੇ ਲੱਗੇ ਜੇ ਉਹ ਅਸੀਂ ਤਾਂ ਫਿਰ ਲਗਣਾ ਹੀ ਕਿਉਂਕਿ ਅਸੀਂ ਨਹੀਂ ਚਾਹਦੇ ਸਾਡੇ ਬੱਚੇ ਮਰਨ ਸਾਨੂੰ ਆਪਣੇ ਬੱਚਿਆਂ ਦਾ ਫਿਕਰ ਹੈ ਸਾਨੂੰ ਆਪਣਾ ਵੀ ਫਿਕਰ ਅਸੀਂ ਨਹੀਂ ਚਾਹੁੰਦੇ ਕਿ ਹਸਪਤਾਲ ਖੁੱਲਣ ਐਸੇ ਤਾਂ ਜੀ ਇਤਨਾ ਜੀ ਡੀਪੀ ਬੱਦੀ ਹੈ ਕਿ ਪਹਿਲਾਂ ਬੰਮਾਰੀ ਪੈਦਾ ਕਰੋ ਫਿਰ ਤੁਸੀਂ ਉਹਦਾ ਇਲਾਜ ਵਾਸਤੇ ਦਵਾਈਆਂ ਇਹ ਫਿਰ ਜੀ ਡੀਪੀ ਬਧੇਗੀ ਜਿਹੜੇ ਰਾਜਵਾਲ ਜੀ ਵੀ ਉਹਨਾਂ ਦੀ ਵੀ ਲੈਣ ਆਪਣੇ ਬੱਚਿਆਂ ਅਸੀਂ ਪੈਸਾ ਜਮ੍ਹਾਂ ਕਰ ਰਹੇ ਨੇ ਪਰ ਜਿਹੜੀ ਚੀਜ਼ ਅਸਲੀ ਪੂੰਜੀ ਹੈ ਉਸ ਦਾ ਵੱਲ ਧਿਆਨ ਨਹੀਂ ਦੇ ਰਹੇ ਲੋਕ ਪੈਸੇ ਜਮ੍ਹਾਂ ਕਰੀ ਜਾ ਰਹੇ ਨੇ ਪਾਣੀ ਗੰਦਲਾ ਹੋ ਰਿਹਾ ਜਦੋਂ ਕਾਲ ਪਾਏਗਾ ਨਾ ਮਰਨ ਵਾਲਿਆਂ ਦੇ ਸਣਾੜਿਆਂ ਦੇ ਉੱਤੇ ਹੀਰੇ ਜਵਾਹਰਾਤ ਪੈ ਹੋਣਗੇ ਉਹਨਾਂ ਨੂੰ ਦਾਣਿਆਂ ਦੀ ਲੋੜ ਹੈ ਹੀਰੇ ਦੀ ਵਾਰਤਾ ਦੀ ਲੋੜ ਨਹੀਂ ਹੈ ਪ੍ਰਾਪਰਟੀ ਦੀ ਲੋੜ ਨਹੀਂ ਦੁਕਾਨਾਂ ਦੀ ਲੋੜ ਨਹੀਂ ਹੈ ਤੇ ਫੈਕਟਰੀਆਂ ਦੀ ਨਹੀਂ ਸਾਨੂੰ ਲੋੜ ਸਾਨੂੰ ਇਹਦਾ ਬਦਲ ਅੱਛਾ ਲੋਕੀ ਕਹਿਣਗੇ ਇਹਦਾ ਬਦਲ ਕੀ ਹੈ ਇਹਦਾ ਬਦਲ ਮਾਸਮਾਂਗਾਂ ਜੀ ਨੇ ਸਾਨੂੰ ਦਿੱਤਾ ਹੈ ਤਰਖਾ ਕਤੋ ਜਰੇਸ਼ ਮੌਸਕੇਲੀ ਇੰਡਸਟਰੀਜ਼ ਹੈ ਘਰ ਵਿੱਚ ਦਰਿਆ ਬਰਾਓ ਜੋ ਕੰਮ ਨੇ ਉਹ ਕਰੋ ਜੇ ਨਾ ਪੋਲੂਸ਼ਨ ਹੀ ਹੁੰਦੀ ਹੈ ਅੱਜ ਕਿੱਥੋਂ ਸ਼ੁਰੂਆਤ ਕੀਤੀ ਗਈ ਤਾਂ ਮੈਂ ਤਾਂ ਢੋਲ ਸ਼ੁਰੂਆਤ ਤੋਂ ਸ਼ੁਰੂ ਕੀਤੀ ਗਈ ਸ਼ੁਰੂਆਤ ਕਿੱਥੋਂ ਸ਼ੁਰੂਆਤ ਇਹ ਸਿਟੀ ਸੈਂਟਰ ਤੋਂ ਕਿੰਨੇ ਹਾਂ ਜੀ ਪਗਟੇ ਦਾ ਜਨਮ ਤੇ ਹੈ 100 ਕਿ ਮਹਾ ਹੈ ਉਹਨਾਂ ਨੇ 1925 ਤੋਂ 1927 ਤੋਂ ਵਾਤਾਵਰਣ ਤੇ ਕੰਮ ਸ਼ੁਰੂ ਕੀਤਾ ਸੀਗਾ ਉਹਨਾਂ ਨੂੰ ਮੁੱਖ ਤੌਰ ਤੇ ਫਿਕਰ ਸੀ ਉਹ ਕਹਿੰਦੇ ਜਿਹੜੀ ਚੀਜ਼ ਮਨੁੱਖਤਾ ਦੇ ਨਾਲ ਸੰਬੰਧਤ ਹੈ एवरीथिंग दैट ਪੇਟੈਂਸ ਟੂ ਹਿਮਨ ਬੈਗੇਜ ਇਜ਼ ਆਫ ਇੰਟਰਸਟ ਟੂ ਮੀ ਇਸ ਆਫ ਕਨਸਰਨ ਟੂ ਮੀ ਸਸ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਵੀ ਤੁਹਾਡਾ ਵੀ ਕਨਸਰਨ ਹੈ ਤੁਸੀਂ ਮਰਨਾ ਨਹੀਂ ਚਾਹੁੰਦੇ ਮਰਨਾ ਚਾਹੁੰਦੇ ਤੁਸੀਂ ਆਪ ਹੀ ਦੱਸੋ ਤੁਸੀਂ ਮਰਨਾ ਚਾਹੁੰਦੇ ਨਹੀਂ ਮਰਨਾ ਚਾਹੁੰਦੇ ਤਾਂ ਉਹ ਪਲਾਸ ਉਪਾਸਾ ਮਰਨ ਦੇ ਕਰ ਰਹੇ ਆਪਾਂ ਪਾਣੀ ਗੰਦਾ ਕਰ ਰਹੇ ਹਵਾ ਪਾਣੀ ਧਰਤੀ ਤਾਂ ਅਸੀਂ ਜਿਹੜਾ ਪਾਰ ਰਹੇ ਹਾਂ ਹਾਂਜੀ ਭਾਈ ਸਰ ਆਪਣਾ ਨਾਮ ਦੱਸ ਕੇ ਜਿਹੜਾ ਛੱਡਿਆ ਜਾ ਰਿਹਾ ਪਾਣੀ ਪਟੌਰੇ ਦੀ ਕੀ ਗੱਲ ਜਿੰਨੇ ਪਵਨ ਸ਼ਰਮਾ ਜੀ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ 올 인디아 ਪਿੰਗਲਵਾੜਾ ਚੈਰੀਟੇਬਲ ਸੁਸਾਇਟੀ ਵੱਲੋਂ ਉਹਨਾਂ ਦੇ ਬਾਨੀ ਭਗਤ ਪੂਰਨ ਸਿੰਘ ਜੀ ਦੀ ਯਾਦ ਵਿੱਚ 121 ਮਾਰ ਜਨਮ ਦਿਹਾੜਾ ਮਨਾਇਆ ਜਾਣਾ ਤੇ ਉਹਦੇ ਉਪਲਕਸ਼ ਦੇ ਵਿੱਚ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਪਾਣੀ ਬਚਾਓ ਜੀਵਨ ਬਚਾਓ ਰੈਲੀ ਕੱਢੀ ਜਾ ਰਹੀ ਆ ਜਿਹਦੇ ਵਿੱਚ ਬਹੁਤ ਸਾਰੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਹਿੱਸਾ ਵੀ ਲਿਆ ਔਰ ਇਹਦੇ ਵਿੱਚ ਬਹੁਤ ਵੱਡਾ ਮੈਸੇਜ ਵੀ ਆਮ ਜਨਤਾ ਨੂੰ ਜਨਜੀਵਨ ਨੂੰ ਸਰਕਾਰਾਂ ਨੂੰ ਲੋਕਾਂ ਨੂੰ ਉਦਯੋਗਪਤੀਆਂ ਨੂੰ ਦੁਕਾਨਦਾਰਾਂ ਨੂੰ ਹਰੇਕ ਵਿਸ਼ੇਸ਼ ਵਰਗ ਨੂੰ ਦਿੱਤਾ ਜਾ ਰਿਹਾ ਇਹ ਪਾਣੀ ਨੂੰ ਅਸੀਂ ਬਚਾਉਣਾ ਉਦਯੋਗ ਵੀ ਪਾਣੀ ਅਨਟਰੀਟਡ ਪਾਣੀ ਦਰਿਆਵਾਂ ਦੇ ਵਿੱਚ ਨਦੀਆਂ ਦੇ ਵਿੱਚ ਓਪਨ ਦੇ ਵਿੱਚ ਡਿਸਚਾਰਜ ਨਾ ਕਰਨ ਜਿਹਦੇ ਨਾਲ ਕੀ ਪਾਣੀ ਦਾ ਪ੍ਰਦੂਸ਼ਣ ਇੰਨਾ ਵੱਧ ਗਿਆ ਕਿ ਸਾਡੇ ਪੰਜਾਬ ਦੇ ਲੋਕਾਂ ਦੇ ਡੀਐਨਏ ਤੱਕ ਤਬਦੀਲ ਹੋ ਰਿਹਾ ਸੋ ਜੇ ਪਾਣੀ ਅਸੀਂ ਨਹੀਂ ਬਚਾਵਾਂਗੇ ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਰੋਗ ਰਸ ਹੋਣਾ ਪਊਗਾ ਉਹਨਾਂ ਨੂੰ ਕਿਡਨੀ ਦੇ ਰੋਗ ਸਕਿਨ ਦੇ ਰੋਗ ਆਈ ਰਿਟੇਸ਼ਨ ਲੰਗਜ਼ ਇਵਨ ਕਿ ਕਾਰਸੀਨੋਜਨਿਕ ਰੋਗ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦੇ ਨਾਲ ਗਰਸ ਹੋਣਾ ਪਊਗਾ ਮੁਕਤਲਾ ਹੋਣਾ ਪਊਗਾ ਸੋ ਇਸ ਵਾਸਤੇ ਜੋ ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰਨ ਵਾਸਤੇ ਇੱਕ ਬਹੁਤ ਵੱਡੀ ਰੈਲੀ ਜਿਹਦੇ ਵਿੱਚ ਪਿੰਗਲਵਾੜਾ ਦੇ ਬਹੁਤ ਸਾਰੇ ਸਕੂਲ 6-7 ਸਕੂਲ ਉਹਨਾਂ ਦੇ ਹੋਰ ਐਜੂਕੇਸ਼ਨਲ ادارے ਆਮ ਲੋਕ ਡਾਕਟਰ ਇੰਦਰਜੀਤ ਕੌਰ ਜੀ ਪਿੰਗਲਵਾੜਾ ਸਾਡੇ ਪੱਟੀ ਸਾਹਿਬ ਪੁਰਵ ਐਡਮਿਨਿਸਟਰेटर ਨੇ ਪਿੰਗਲਵਾੜਾ ਦੇ ਔਰ ਵੱਡੀਆਂ ਸ਼ਖਸੀਤਾਂ ਬਲਬੀਰ ਸਿੰਘ ਰਾਜੇਵਾਲ ਕਿਸਾਨੀ ਅੰਦੋਲਨ ਵੀ ਜਿਨ੍ਹਾਂ ਨੇ ਚਲਾਇਆ ਸੀ ਉਹ ਵੀ ਇੱਥੇ ਇਸ ਵੇਲੇ ਮੌਜੂਦ ਹੈ ਔਰ ਬੱਚੇ ਸਾਹਮਣੇ ਹੀ ਬੜੀ ਵੱਡੀ ਗਿਣਤੀ ਦੇ ਵਿੱਚ ਇਸ ਗਰਮੀ ਦੇ ਮਾਹੌਲ ਦੇ ਵਿੱਚ ਵੀ ਲੋਕਾਂ ਨੂੰ ਸੰਦੇਸ਼ ਦੇਣ ਵਾਸਤੇ ਗਰਮੀ ਸਹਿਣ ਕਰਦੇ ਹੋਏ ਲੋਕਾਂ ਵਾਸਤੇ ਚੱਲਦੇ ਆ ਰਹੇ ਆ ਔਰ ਇਹ ਯਾਤਰਾ ਭਾਈ ਗੁਰਦਾਸ ਹਾਲ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਗ ਕੰਪਲੀਟ ਹੋਣੀ ਆ ਉੱਥੇ ਵੀ ਬਹੁਤ ਸਾਰੇ ਬੁੱਧੀ ਜੀਵੀਆਂ ਨੇ ਆਪਣੇ ਵਿਚਾਰ ਰੱਖਣੇ ਔਰ ਲੰਗਰ ਦਾ ਪ੍ਰਬੰਧ ਵੀ ਉੱਥੇ ਹੀ ਕੀਤਾ ਗਿਆ